ਭਾਜੀ
ਇਦਾਂ ਥੋੜੇ ਨਾ ਸਰ ਤੁਸੀਂ
ਕੋਈ ਨਹੀਂ ਲੈ ਆਉਂਦੇ ਅਸੀਂ।
ਇਹ ਤਾਂ ਤੁਸੀਂ ਇੱਕ ਕਿਸਮ ਦਾ ਅਰੈਸਟ
ਕੀ ਹੋਈ ਜੀ? ਭਾਈ ਬਗੈਰ ਮਤਲਬ ਤੋਂ ਮੁੰਡੇ ਨੂੰ ਚੱਕ ਕੇ ਲੈ ਕੇ ਚੱਲੇ, ਨਾ ਕੋਈ ਵਾਰੰਟ ਹੈ ਨਾ ਕੁਛ। ਏਦਾਂ ਕਿੱਦਾਂ ਚੱਕ ਕੇ ਲੈ ਜਾਓਗੇ?
ਤੁਹਾਡੇ ਮੋਹਰੇ ਰਹੂਗੀ।
ਇੱਥੋਂ ਚੁਕਾ ਦੇਣਾ ਸੀ ਤੇਰਾ ਜੋ ਆ। ਪ੍ਰੈਸ ਕਿਹੜੀ ਗੱਡੀ ਤੇ ਲਿਖਿਆ, ਕਿਹਦੀ ਹੈ ਗੱਡੀ?
ਕਿਹੜੀ ਪ੍ਰੈਸ ਤੋਂ ਆ ਭਾਈ?
ਭਾਈ, ਇਹ ਪ੍ਰੈਸ ਲਿਖਿਆ, ਕਿਹਦੀ ਗੱਡੀ ਹੈ ਜੀ?
ਇਹ ਤਾਂ ਮੇਰੀ ਗੱਡੀ ਆ, ਛੱਡ ਓਏ, ਹਟ ਜਾ, ਛੱਡ ਦੇ। ਨਹੀਂ ਸਰੀ ਸਰੀ ਛੱਡ ਦੇ।
ਤੁਹਾਡੇ ਨਾਲ ਰਹੂਗੀ ਗੱਡੀ, ਤੁਸੀਂ ਬੈਠੋ ਨਾਲ। ਚਲੋ ਨਹੀਂ ਬੈਠੋ, ਤੁਸੀਂ ਬੈਠੋ ਸਰ। ਜੇ ਤੁਹਾਨੂੰ ਇਦਾਂ ਡਰ ਹੈਗਾ, ਅਸੀਂ ਲੈ ਕੇ ਭੱਜ ਜਾਂਗੇ ਮੁੰਡੇ ਨੂੰ। ਸਰ, ਨਾਲ ਬੈਠੋ, ਅਸੀਂ ਨਾਲ ਜਾਵਾਂਗੇ, ਪਰ ਇਦਾਂ
ਅਸੀਂ ਜ਼ਿੰਮੇਵਾਰੀ ਲੈ ਲੈਂਦੇ ਆ।
ਭਾਈ, ਪਿੱਛੇ ਆ ਕਰ ਲਓ, ਵੱਡੇ ਭਾਈ, ਪਿੱਛੇ ਆ ਕੇ ਕਰ ਲਓ।
ਤੁਹਾਡੇ ਨਾਲ ਜਾਵਾਂਗੇ, ਏਦਾਂ ਨਹੀਂ।
ਭਾਈ, ਪਿੱਛੇ ਆਇਓ ਥੋੜਾ ਜਿਹਾ, ਸਾਨੂੰ ਦੇਖਣ ਨੂੰ ਛੋਟ
ਕੋਈ ਗੱਲ ਨਹੀਂ ਕੀ ਯਾਰ।
ਮੁੰਡਾ ਅੱਗੇ ਸੈਂਸਿਟਿਵ ਆ, ਤੁਸੀਂ ਤਾਂ ਡਰਾ ਹੀ ਛੱਡਿਆ ਇੱਕ ਮਿੰਟ ਚ ਇੱਕ ਮੁੰਡੇ ਅਰੈਸਟ ਦੋਨਾਂ ਕਰ ਰਹੇ ਤੁਸੀਂ।
ਕਾਹਦੀ ਜਾਣਕਾਰੀ ਲੈਣੀ? ਨਹੀਂ ਭਾਜੀ, ਤੁਸੀਂ ਇਨਕੁਆਇਰੀ ਕਾਹਦੀ ਕਰਨੀ ਹੋ ਤੋਂ ਸਾਨੂੰ ਵੀ ਦੱਸੋ।
ਇਨਕੁਆਇਰੀ ਕਰਨ ਦੋ ਭਾਜੀ, ਵਧੀਆ ਆ, ਇਨਕੁਆਇਰੀ ਕਰਨ ਦੋ।
ਇਨਕੁਆਇਰੀ ਕਰ ਲਓ, ਇਨਕੁਆਇਰੀ ਕਰੋ ਤੁਸੀਂ, ਇਨਕੁਆਇਰੀ ਕਰੋ।
ਨਹੀਂ ਯਾਰ, ਪਤਾ ਕੀ ਹੁੰਦਾ?
ਨਹੀਂ ਸਰ, ਹੁਣ ਲੜਕਿਆਂ ਨੂੰ ਛੱਡ ਦਿੱਤਾ ਗਿਆ ਜੀ।
ਅਸੀਂ ਮੁੰਡੇ ਨੂੰ ਮੁੰਡਾ ਪੇਸ਼ ਕਰ ਦਿੰਦੇ ਹਾਂ।
ਸਰ, ਫੜਿਆ ਪਹਿਲਾਂ ਤਾਂ ਸਰ, ਕੜੇ ਤੋਂ ਏਦਾਂ ਫੜ ਕੇ ਚੰਗਾ ਹੋਣਾ ਲੱਗਦਾ, ਬੱਚਾ ਆ ਸਰ। ਭਾਜੀ ਨੇ ਕੜੇ ਤੋਂ ਫੜਿਆ, ਕੜੇ ਤੋਂ ਫੜ ਕੇ ਏਦਾਂ ਅਰੈਸਟ ਵਾਂਗੂ ਹੱਥ ਕੜੀ ਥੋੜਾ ਲਾ ਸਕਦੇ ਸੀ। ਏਦਾਂ ਇਨਵੈਸਟੀਗੇਸ਼ਨ ਏਦਾਂ ਥੋੜਾ ਨਾ ਹੁੰਦਾ ਆ।
ਮੈਂ ਜਵਾਬ ਦਿੰਦਾ, ਮੇਰੀ ਗੱਲ ਸੁਣੋ। ਹਾਂਜੀ। ਸਾਡੇ ਕੋਲੇ ਕੋਈ ਕੰਪਲੇਂਟ ਆਉਂਦੀ ਹੈ, ਤੁਸੀਂ ਸਾਡੇ ਕੋਲ ਇਨਸਾਫ ਚਾਹੁੰਦੇ ਆ, ਅਸੀਂ ਉਹੀ ਚੀਜ਼ ਕਰ ਰਹੇ ਆ।
ਪਰ ਸਰ
ਤੁਸੀਂ ਦੱਸੋ ਸਹੀ ਹੈ ਨਾ ਕਿ ਮੁੰਡਾ ਪੇਸ਼ ਕਰ ਦਿਓ, ਉਹਦੇ ਘਰਦਿਆਂ ਨੂੰ ਕਹਿੰਦੇ ਆ, ਪੇਸ਼ ਕਰ ਦਿੰਦੇ ਮੁੰਡਾ।
ਸਰ, ਅਸੀਂ ਤੁਹਾਡੇ ਨਾਲ ਆ। ਅਸੀਂ ਇਦਾਂ ਨਹੀਂ, ਪਰ ਜਦ ਜੇ ਹਿਸਾਬ ਨਾਲ ਸਰ ਤੁਸੀਂ ਲੈ ਕੇ ਜਾ ਰਹੇ ਹੋ ਮੁੰਡੇ ਨੂੰ, ਉਹ ਗਲਤ ਆ। ਨਹੀਂ, ਭਾਜੀ, ਇੱਕ ਮਿੰਟ ਮੇਰੀ ਗੱਲ ਸੁਣੋ ਭਾਜੀ, ਏਦਾਂ ਏਦਾਂ ਕੜੇ ਤੋਂ ਫੜ ਕੇ ਤੁਸੀਂ ਲੈ ਕੇ ਜਾ ਰਹੇ ਹੋ, ਕੌਣ ਲੈ ਜਾਂਦਾ ਏਦਾਂ ਸਰ?
ਜਿਹੜਾ ਤੁਸੀਂ ਇਹ ਲੜਕੇ
ਕੁਛ ਨਹੀਂ ਬ੍ਰਦਰ, ਅਸੀਂ ਆਪਦੇ ਕਿਸੇ ਮਾਮਲੇ ਲਈ।
ਨਹੀਂ, ਕੀ ਮਾਮਲੇ 'ਚ ਮੁੰਡੇ ਨੂੰ ਅਰੈਸਟ ਕੀਤਾ ਸਰ?
ਮਾਮਲੇ ਚ ਆਈ ਸੀ?
ਅਸੀਂ ਪੁੱਛ ਗਿੱਛ ਕਰ ਰਹੇ ਹਾਂ ਆਪਦੇ ਕੋਈ ਸਾਡਾ ਕੋਈ ਆਪ
ਨਹੀਂ।
ਨਹੀਂ, ਕੁਛ ਇਨਫੋਰਮੇਸ਼ਨ ਹੋਏਗੀ ਨਾ ਤੁਹਾਡੇ ਕੋਲ?
ਕਿਆ ਕੋਈ ਆ ਯਾਰ, ਅਸੀਂ ਆਦੀ ਪੁੱਛ ਗਿੱਛ ਕਰਨੀ ਉਹਦੇ ਚ।
ਕਿਸ ਮਾਮਲੇ 'ਚ ਸਰ? ਮਾਮਲਾ ਤਾਂ ਦੱਸ ਦਿਓ।
ਕੋਈ ਸਾਡੇ ਏਰੀਏ ਵਿੱਚ ਨਾ ਕੋਈ ਉੱਥੇ ਲੁੱਟ ਖੋਹ ਹੋਈ ਸੀਗੀ ਉਹ ਇਹਨਾਂ ਦਾ ਨੰਬਰ ਸੀ।
ਜੀ।
ਅੱਛਾ, ਲੋਕੇਸ਼ਨ ਤੁਸੀਂ ਇੱਥੇ ਲਈ ਸੀ, ਇਹ ਮੁੰਡਾ ਇੱਥੇ ਬੈਠਾ ਸੀਗਾ, ਕਿੱਥੋਂ ਚੱਕੇ ਇਹਨੂੰ? ਗੱਡੀ ਦੇ ਵਿੱਚ ਬੈਠਾ ਸੀ ਇੱਥੇ?
ਸਾਹਮਣੇ ਹੀ ਸੀ ਮੈਂ।
ਇੱਥੇ।
ਭਾਈ, ਵਾਰੰਟ ਹੈਗਾ ਆਪਣੇ ਕੋਲੇ?
ਯਾਰ, ਵਾਰੰਟ
ਭਾਜੀ, ਵਾਰੰਟ ਦਿਓ ਨਾ ਪਹਿਲਾਂ। ਤੁਸੀਂ ਮੁੰਡੇ ਨੂੰ ਇੱਦਾਂ ਕਿੱਦਾਂ ਲੈ ਜਾਓਗੇ?
ਪੁੱਛ ਗਿੱਛ ਵਾਸਤੇ।
ਭਾਜੀ, ਪੁੱਛ ਗਿੱਛ ਸਾਨੂੰ ਦੱਸੋ, ਅਸੀਂ ਲੈ ਕੇ ਆਨੇ ਆ। ਭਾਜੀ, ਅਸੀਂ ਲੈ ਕੇ ਆਨੇ ਆ। ਭਾਜੀ, ਹੁਣ ਥੱਲੇ ਲਾਓ। ਭਾਜੀ, ਇੱਦਾਂ ਨਹੀਂ ਲਿਆ ਸਕਦੇ ਤੁਸੀਂ। ਭਾਜੀ, ਥੱਲੇ ਲਾਓ ਉਹਨੂੰ। ਭਾਜੀ, ਇੱਕ ਮਿੰਟ ਓਏ, ਥੱਲੇ ਆ ਸ਼ੀਸ਼ਾ। ਭਾਜੀ, ਇੱਦਾਂ ਥੋੜੇ ਤੁਸੀਂ ਲੈ ਜਾਓਗੇ ਯਾਰ। ਵਾਰੰਟ ਹੈਗਾ?
ਤੁਸੀਂ ਜ਼ਿੰਮੇਵਾਰੀ ਆਪਦੀ ਲੈ ਲਓ।
ਅਸੀਂ ਲੈ ਆਨੇ ਆ, ਅਸੀਂ
ਅਸੀਂ ਲੈ ਆਉਂਦੇ ਹਾਂ, ਅਸੀਂ ਲੈ ਆਉਂਦੇ ਹਾਂ।
ਅਸੀਂ ਨਾਲ ਲੈ ਕੇ
ਅਸੀਂ ਲੈ ਕੇ ਆਉਂਦੇ ਹਾਂ।
ਭਾਈ, ਤੁਸੀਂ ਚੱਕ ਕਿੱਦਾਂ ਸਕਦੇ ਇਹਨੂੰ?
ਬਾਈ ਜੀ, ਬਾਈ ਜੀ, ਮਾੜਾ ਪਿੱਛੇ ਨੂੰ ਕਰ ਲਓ ਤੁਸੀਂ।
ਨਹੀਂ, ਇੱਦਾਂ ਕਿੱਦਾਂ ਚੱਕ ਲਓਗੇ ਤੁਸੀਂ?
ਸਰ, ਇਦਾਂ ਨਹੀਂ।
ਵਾਰੰਟ ਹੈਗਾ ਚੱਕਣ ਦਾ?
ਉਹ ਯਾਰ, ਇਹ ਉਹ ਨਹੀਂ ਹੁੰਦਾ ਪਤਾ।
ਭਾਜੀ, ਕਿੱਦਾਂ ਹੁੰਦਾ ਫਿਰ? ਜੇ ਪੁੱਛ ਗਿੱਛ ਕਰਨੀ, ਸਾਨੂੰ ਪੁੱਛੋ, ਅਸੀਂ ਨਾਲ ਆ।
ਪਹਿਲਾਂ ਵੀ ਗੱਲ
ਇੱਕ ਮਿੰਟ ਸਰ, ਅਸੀਂ ਨਾਲ ਲੈ ਕੇ ਚੱਲਾਂਗੇ। ਨਹੀਂ ਨਹੀਂ, ਅਸੀਂ
ਭਾਜੀ, ਡਿਊਟੀ ਕਰ ਰਹੇ, ਸਾਨੂੰ ਪੁੱਛੋ, ਸਾਡੇ ਨਾਲ।
ਇੱਕ ਮਿੰਟ, ਇੱਕ ਮਿੰਟ ਭਾਜੀ, ਸਰ, ਮੇਰੀ ਗੱਲ।